ਨੀ ਭਗਵਾਨ ਨੇ।
ਹਾਂਜੀ।
ਮੇਰੀ ਗੱਲ ਸੁਣ, ਮਗਰ ਮੁੰਡੇ ਨੂੰ ਘੱਲਦੀ ਮੇਰੇ।
ਨਹੀਂ, ਮੁੰਡੇ ਮੁੰਡੇ ਨੂੰ ਤੇ ਘੱਲ ਦੂੰਗੀ। ਮੁੰਡਾ ਵਿਚਾਰਾ ਤੇ ਦੌੜ ਲਾ ਕੇ ਆੜ ਕੇ ਫੇਰ ਸੌਂ ਗਿਆ ਵਾ, ਤੇ ਜਿਹੜੀ ਵਿਆਹ ਕੇ ਲਿਆਂਦੀ ਆ ਉਹ ਤੇ ਹਲੇ ਤੱਕ ਉੱਠੀ ਵੀ ਨਹੀਂ ਆ।
ਉਹਨੂੰ ਕਹਿ ਦੀ ਕਿ ਡੈਡੀ ਤੇਰਾ ਪੈਰੀ ਵਾਹੁਣ ਡਿਆ ਵਾ ਤੇ ਮਗਰ ਆ ਜੇ, ਮੈਨੂੰ ਤਾਂ ਸੁੱਖ ਵੀ ਨਹੀਂ ਉਹਦਾ ਮਸਾਂ।
ਤੇ ਮੈਨੂੰ ਜਿਹੜੀ ਵਿਆਹ ਕੇ ਲਿਆਂਦੀ ਉਹਦਾ ਕੀ ਸੁੱਖ ਆ? ਸਾਰਾ ਕੰਮ ਤੇ ਮੈਂ ਕਰ ਲਿਆ ਵਾ ਘਰ ਦਾ, ਉਹਨੇ ਕੀ ਕੀਤਾ ਮੇਰੇ ਲਾਗੋਂ ਦੱਸ ਨਾ ਮੈਨੂੰ ਵੀ।
ਚੱਲ ਕੋਈ ਨੀ, ਬਹੁਤੀਆਂ ਗੱਲਾਂ ਨਾ ਕਰ, ਉਹਨੂੰ ਘੱਲਦੀ ਹੁਣ ਟਾਈਮ ਨਾਲ।
ਕਿੰਨੀ ਵਾਰੀ ਮੈਂ ਬੂਹਾ ਖੜਕਾ ਕੇ ਆਈ ਆ, ਦੋਵੇਂ ਕਰੀ ਜਾਂਦੇ ਉੜਦੇ ਆ ਉੜਦੇ ਆ।
ਚੱਲ ਕੋਈ ਨੀ, ਨਵਾਂ ਨਵਾਂ ਵਿਆਹ ਆਇਆ ਵਾ, ਆਪਾਂ ਦੋ ਚਾਰ ਦਿਨ ਇਦਾਂ ਹੀ ਹੋਣਾ ਵਾ, ਬਾਅਦ ਚ ਆਪਾਂ ਉੱਠ ਪੈਣਾ ਵਾ।
ਤੇ ਆਪਣਾ ਨਹੀਂ ਵਿਆਹ ਹੋਇਆ।
ਚੰਗਾ, ਉਹ ਤੂੰ ਗੱਲਾਂ ਨਾ ਕਰ, ਤੇਲ ਫੁੱਕੇ ਆਂ ਅੱਗੇ ਉਹਨੂੰ ਘੱਲਦੀ।
ਜੇ ਮੈਂ ਬੋਲੀ ਨਾ ਅੱਗੋਂ ਇਹਦੇ ਤੇ ਇਹਨੇ ਆਖਣਾ ਵਾ ਕਿ ਸੱਸ ਮੇਰੀ ਮਾੜੀ ਹੈ, ਦੂਜਿਆਂ ਦੀਆਂ ਸੱਸਾਂ ਚੰਗੀਆਂ ਵਾ। ਉੱਠ ਜਾ, ਸੂਰਜ ਦੀ ਢੂਈ ਨੂੰ ਬਾਹਰ ਅੱਗ ਲੱਗੀ ਆ। ਸਾਰਾ ਕੰਮ ਮੈਂ ਇੱਥੇ ਕਰ ਲਿਆ ਵਾ, ਇਹਨਾਂ ਦੀ ਤੇ ਨੀਂਦ ਹੀ ਨਹੀਂ ਪੂਰੀ ਹੁੰਦੀ। ਮੈਂ ਮੁੰਡਾ ਕੀ ਵਿਆਹ ਲਿਆ ਵਾ, ਨੂੰਹ ਹੀ ਚੰਗੀ ਮਿਲ ਜਾਂਦੀ ਮੈਨੂੰ, ਸੁੱਖ ਤੇ ਹੁੰਦਾ ਕੋਈ। ਲੋਕਾਂ ਦੀਆਂ ਨੋਹਾਂ ਕਿਤੇ ਸਵੇਰੇ ਉੱਠਦੀਆਂ, ਕਿਤੇ ਪਾਠ ਕਰਦੀਆਂ, ਕਿਤੇ ਸਾਰਾ ਇਸ਼ਨਾਨ ਕਰਕੇ ਪਾਠ ਕਰਕੇ, ਕਿਤੇ ਰਸੋਈ 'ਚ ਕੰਮ ਸੱਸਾਂ ਨੂੰ ਵੜਨ ਨਹੀਂ ਦਿੰਦੀਆਂ। ਤੇ ਇੱਧਰ ਮੇਰੀ ਨੂੰਹ, ਮੇਰੀ ਨੂੰਹ ਤੇ ਸੁੱਤੀ ਨਹੀਂ ਉੱਠਣ ਡਈ।
ਆ ਗਏ ਮਾਤਾ, ਆ ਗਏ। ਨੀਲਮ, ਨੀਲਮ, ਕਿੰਨਾ ਦਿਨ ਹੋ ਗਿਆ ਵਾ, ਅੱਠ ਵੱਜ ਗਏ ਨੇ ਮੈਂ ਸੁਣਾ।
ਹੂੰ। ਕੋਈ ਨਹੀਂ।
ਉੱਠ।
ਤੁਸੀਂ ਦੌੜ ਲਾਓ।
ਮੰਮੀ ਦੌੜ ਤੇ ਮੈਂ ਲਾਇਆ ਕਦੇ ਦੀ, ਮੈਂ ਫੇਰ ਸੌਂ ਗਿਆ ਆ ਕੇ।
ਹੈਂ?
ਹੂੰ।
ਕਿੰਨਾ ਟਾਈਮ ਹੋ ਗਿਆ?
ਅੱਠ ਵੱਜ ਗਏ ਆ, ਮੈਂ ਤੇ ਪੰਜ ਵਜੇ ਉੱਠ ਕੇ ਗਿਆ ਸੀ ਤੇ ਮੈਂ ਫੇਰ ਸੌਂ ਗਿਆ।
ਹੈਂ? ਅੱਠ ਵੱਜ ਗਏ।
ਹੂੰ। ਤੇ ਮੰਮੀ ਦਰਵਾਜ਼ਾ ਖੜਕਾਉਣ ਡਈ ਆ। ਜਾਂ ਚਾਹ ਚੂਹ ਲੈ ਗਿਆ ਤੇ ਦੁੱਧ ਗਰਮ ਕਰ ਲਿਆ। ਮੰਮੀ ਨੇ ਗੁੱਸੇ ਹੋਣਾ ਵਾ। ਉਹਨੇ ਕਹਿਣਾ
ਮੇਰੇ ਕੋਲ ਨਹੀਂ ਲਿਆਂਦੀ ਲਿਆਂਦੀ ਜਾਂਦੀ।
ਕੀ?
ਮੰਮੀ ਨੇ ਦੇ ਜਾਣੀ, ਮੰਮੀ ਨੇ ਆਵਾਜ਼ ਮਾਰੋ ਤੁਸੀਂ ਵੀ ਚਾਹ ਲਿਆਓ ਤੇ ਨਹੀਂ ਤੇ ਤੁਸੀਂ ਲਿਆਓ ਜਾ ਕੇ ਜਾਓ।
ਮੰਮੀ ਤੇ ਮੰਮੀ ਤੇ ਕਦੇ ਦੀ ਉੱਠੀ ਵਿਚਾਰੀ ਡਈ ਝਾੜੂ ਪੋਚਾ ਕਰਨ। ਉਹ ਗੁਰਦੁਆਰੇ ਮੈਂ ਹੋਈ ਹੈ, ਪਾਠ ਵੀ ਕਰ ਲਿਆ ਨੇ ਤੇ ਮੁੜੇ ਕੰਮ ਕੁੰਮ ਵੀ ਕਰ ਲਿਆ ਨੇ, ਤੇ ਮੈਂ ਤਾਂ ਆ ਕੇ ਦੌੜ ਦੂੜ ਲਾ ਕੇ ਸਹੀ ਕਰਕੇ ਸੌਂ ਗਿਆ ਆ ਕੇ ਫੇਰ, ਤੇ ਮੈਂ ਤਾਂ ਉੱਠ ਜਾਏਂਗੀ।
ਆਹ ਦਾਗ ਜੇ ਕਦੇ ਆ?
ਕਿਹੜੇ?
ਆਹ।
ਉਹ ਇਹ ਤੇ ਉਦਾਂ ਹੀ ਆ, ਇਹ ਤੇ
ਹੂੰ
ਇਹ ਖੂਨ ਟੈਸਟ ਨਹੀਂ ਕਰਾਇਆ ਸੀ ਜਦੋਂ ਸੈੱਲ ਘਟੇ ਸੀਗੇ, ਉਦੋਂ ਦੇ ਹੀ ਆ।
ਹੂੰ। ਇੰਨਾ ਗਾੜਾ ਦਾਗ।
ਇਦਾਂ ਹੀ ਪੈਂਦੇ ਆ, ਸਕਿਨ ਬੜੀ ਸੌਫਟ ਜੀ ਆ।
ਚੱਲ ਫਿਰ ਉੱਠ, ਫਿਰ ਨਹਾ ਧੋ ਲੈ ਹੋਏਗੇ।
ਨਹਾ ਲੈਨੇ ਆ। ਤੁਹਾਨੂੰ ਪਤਾ ਵਾ ਵੀ ਜਿੰਨਾ ਚਿਰ ਬੈੱਡ ਟੀ ਨਾ ਮਿਲੀ, ਮੇਰੇ ਕੋਲ ਨੀ ਉੱਠਿਆ ਜਾਂਦਾ।
ਹਿੰਮਤ,
ਆ ਗਏ ਮਾਤਾ, ਆ ਗਏ।
ਕਦੋਂ ਉੱਠਣਾ ਵਾ? ਸੂਰਜ ਚੜ ਗਿਆ ਵਾ।
ਕੋਈ ਗੱਲ ਨਹੀਂ, ਮੈਂ ਕਿਹੜਾ ਥੱਲੇ ਲਾਉਣਾ। ਚੱਲ ਉੱਠ ਜਾ ਯਾਰ।
ਜਾ ਹਿੰਮਤ ਸਿਆਂ, ਚਾਹ ਲੈ ਗਿਆ ਪਹਿਲਾਂ, ਏਦਾਂ ਨੀ ਕੰਮ ਬਣਨਾ।
ਤੇ ਬੂਹਾ ਤੇ ਖੋਲ ਲਾ।
ਜਾ ਜਾ ਛੇਤੀ ਕਰ।
ਮੈਂ ਵਿਆਹ ਕਰਾਇਆ ਸੀ, ਕਦੋਂ ਕਰਾਇਆ ਸੀ?
ਉਹ
ਤੇ ਖੁਰਕ ਕਿਉਂ ਹੋ ਰਹੀ ਹੈ?
ਮੈਨੂੰ ਇਰੀਟੇਸ਼ਨ ਹੋ ਜਾਂਦੀ ਆ ਜਦੋਂ ਮਾਤਾ ਏਦਾਂ ਆਵਾਜ਼ਾਂ ਮਾਰਦੀ ਆ ਤੇ ਤੁਸੀਂ ਅੱਗੋਂ ਸਵਾਲ ਜਵਾਬ ਕਰਦੇ ਆ।
ਉੱਠ ਜਾਈਂ ਫਿਰ, ਮੈਂ ਲਿਆਉਣਾ ਤੇ ਮੂੰਹ ਮੈਂ ਧੋਲਾ।
ਧੋ ਲੈਂਦੀ ਆ, ਸ਼ੇਰਾਂ ਦੇ ਮੂੰਹ ਧੋਤੇ ਹੀ ਹੁੰਦੇ ਆ।
ਬਹੁਤ ਤੂੰ ਸ਼ੇਰ ਆ।
ਵੇ ਬਾਹਰ ਨਿਕਲ ਕੇ ਕਿਤੇ ਸੂਰਜ ਵੱਲ ਵੀ ਵੇਖੋ, ਲੋਕਾਂ ਦੇ ਮੁੰਡੇ ਕੰਮ ਕਰਨ ਡਏ ਆ ਹੈ, ਤੇ ਤੁਸੀਂ ਹੱਲੇ ਦੋਵੇਂ ਜੀ ਸੁੱਤੇ ਜੇ। ਹੁਣ ਉਹਨੇ ਕਾਹਦੇ ਲਈ ਬੂਹਾ ਢੋ ਲਿਆ ਵਾ?
ਉਦਾਂ ਹੀ ਉਹ ਸੁਸਤੀ ਜੀ ਪਈ ਆ, ਇਹਨੂੰ ਉਹਨੂੰ ਚਾਹ ਦੇ ਬਣਾ ਕੇ।
ਅਸੀਂ ਤੇ ਬਣਾ ਕੇ ਚਾਹ ਪੀ ਲਈ ਆ, ਹੁਣ ਮੈਂ ਦੋਹਰੇ ਲਈ ਫੇਰ ਪਤੀਲਾ ਧਰਾਂ ਚਾਹ ਦਾ।
ਉਹ ਇੱਕ ਕੱਪ ਬਣਾ ਦੇ। ਹਾਂ, ਮੈਨੂੰ ਕਹਿਣ ਡਈ ਚਾਹ ਪੀ ਕੇ ਉੱਠਦੀ ਆ।
ਤੇ ਆਪ ਉੱਠ ਕੇ ਬਣਾ ਲਏ ਹਾਂ ਕਿ ਮੇਰੇ ਹੱਥ ਦੀ ਬਣੀ ਪੀਣੀ ਹੁੰਦੀ ਰੋਜ਼ ਹੀ।
ਉਹ ਅਜੇ ਤੇ ਮਾਤਾ ਨਵਾਂ ਨਵਾਂ ਵਿਆਹ ਹੋਇਆ, ਹੁਣ ਚਾਰ ਦਿਨ ਪਿਆਲ ਦੇ, ਫਿਰ ਕੀ ਹੈ?
ਚਾਰ ਦਿਨ ਨੀ, ਬਾਅਦ ਚੋਂ ਨੂੰਹਾਂ ਭੂਏ ਚੜ ਜਾਂਦੀਆਂ ਵਾ।
ਉਹ ਮਾਤਾ ਚੁੱਪ ਕਰ, ਨਾ ਲੜਾਈ ਪਾ, ਜਾਂ ਚਾਹ ਬਣਾ ਦੇ।
ਬਣਾ ਦੇਣੀ ਭਰਾਵਾ, ਇੱਕ ਤੇ ਹਿੰਮਤ ਤੂੰ ਵੀ ਹੱਦ ਕੀਤੀ ਆ।
ਮੈਂ ਕੀ ਹੱਦ ਕੀਤੀ ਹੈ? ਵਾਹਿਗੁਰੂ।
ਕਿੱਦਾਂ ਦਿਨ ਚੜ ਗਿਆ, ਇਹ ਵੀ ਮੁੱਕਣ ਹੀ ਵਾਲਾ। ਘਰਦਿਆਂ ਨੂੰ ਕਿਹਾ ਸੀਗਾ ਨਾ ਵਿਆਹੋ ਨਾ ਵਿਆਹੋ, ਲਵ ਮੈਰਿਜ ਕਰਾਉਣੀ। ਸੋਫੀ ਜੇ ਬੰਦੇ ਨਾਲ ਵਿਆਹ ਕੇ ਰੱਖਤਾ ਮੈਨੂੰ। ਸਿਆਪਾ ਖਾਨਾ। ਸਵਖਤੇ ਉੱਠ ਕੇ ਦੌੜਨ ਚੱਲ ਜਾਂਦਾ ਬੰਦਾ, ਹਿਲਾ ਹੀ ਜਾਂਦਾ। ਕਿਤੇ ਮਾਤਾ ਬੜੀ ਲੁਤਰ ਲੁਤਰ ਚੱਲਦੀ ਇਹਦੀ।
ਇਹ ਤੇ ਸਿਆਪਾ, ਮਾਂ ਪਿਓ ਨੂੰ ਕਿਹਾ ਨਾ ਵਿਆਹੋ, ਨਾ ਵਿਆਹੋ। ਚੰਗੀ ਭਲੀ ਜ਼ਿੰਦਗੀ ਚੱਲਣ ਦੀ, ਇਹਨਾਂ ਨੂੰ ਵਿਆਹੁਣ ਦੀ ਪਈ। ਹੁਣ ਆਈ ਉਹ ਸੁਰਤ। ਹੁਣ ਕਰਦੇ ਕੰਮ ਕਰ, ਪੀ ਕੇ ਚਾਹ। ਹੁਣ ਤੇ ਜੀ ਕਰਨ ਡਿਆ ਵੀ ਮਾਤਾ ਨੂੰ ਫੜਕਾ ਛੱਡਾਂ। ਪਹਿਲਾਂ ਤੇ ਨਾ ਇਰਾਦਾ ਬਣਦਾ ਕਿ ਜਾ ਕੇ ਫੜਕਾਵਾਂ ਮੰਮੀ ਡੈਡੀ ਨੂੰ, ਜਿਨ੍ਹਾਂ ਨੇ ਆਹ ਸੋਫੀ ਬੰਦੇ ਦੇ ਲੜ ਲਾ ਤਾ। ਕਿਹਾ ਸੀ ਲਵ ਮੈਰਿਜ ਕਰਾਉਣੀ ਆ, ਆਪਣੇ ਵਰਗਾ ਲੱਭ ਲੈਣਾ ਸੀ, ਚੰਗਾ ਭਲਾ ਸਰਦਾ ਜਾਣਾ ਸੀ। ਨਾ ਸਰਿੰਜ ਰੱਖਣ ਜੋਗੀ ਆ ਕੋਈ। ਫੜ ਫੜ ਕੇ ਦਾਗ ਵੇਂਹਦਾ ਵਾ, ਦਾਗ ਕਾਹਦੇ ਪਏ, ਦਾਗ ਕਾਹਦੇ ਪਏ। ਕਿੰਨਾ ਕੁ ਚਿਰ ਲੁਕਾਉਂਗੀ ਇਹਦੇ ਕੋਲ ਮੈਂ ਵੀ ਇਹ ਤੇ ਦਾਗ ਟੀਕਿਆਂ ਦੇ ਪਏ ਆ ਕਿ ਦਾਗ ਕਾਹਦੇ ਪਏ ਆ। ਤੇ ਨਾਲੇ ਉੱਦਾਂ ਵੀ ਅੱਜ ਤੇ ਮਾਲ ਮੁੱਕ ਗਿਆ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ, ਇੱਦਾਂ ਤਾਂ ਨਹੀਂ ਸਰਨਾ। ਕੰਮ ਕਰਦਾ ਤੇ ਬਾਅਦ ਚ ਵੇਖੀ ਜਾਊ, ਪਹਿਲਾਂ ਮਾਲ ਦਾ ਜੁਗਾੜ ਲਾਉਣਾ ਪੈਣਾ ਵਾ। ਪੈਸਾ ਧੇਲਾ ਤੇ ਹਜੇ ਵਾਧੂ ਆ, ਕੋਈ ਕਮੀ ਨਹੀਂ ਆ। ਕਮੀ ਤੇ ਆ ਆੜਾ ਪੁੱਛ ਪੁੱਛ ਕੇ ਜਾਣਾ ਪੈਂਦਾ। ਕਿੱਡੀ ਵਧੀਆ ਹੋਸਟਲ ਲਾਈਫ ਸੀਗੀ, ਉਹਦੇ ਫਾਹ ਪੈ ਗਿਆ ਗੱਲ। ਮੈਂ ਤਾਂ ਕਦੀ ਘਰ 'ਚ ਰਹਿ ਕੇ ਨਹੀਂ ਵੇਖਿਆ। ਆਹ ਤੇ ਮਾਤਾ ਦੀ ਤੇ ਏਡੀ ਲੰਮੀ ਜ਼ਬਾਨ ਆ, ਕਿਤੇ ਬੋਲਦੀ ਥੱਕਦੀ ਨਹੀਂ। ਖੜਕਾਉਣ ਲੱਗ ਗਈ, ਆ ਗਈ ਆ। ਸਾਂਭਾਂ ਇਹਨੂੰ। ਸਤਿ ਸ਼੍ਰੀ ਅਕਾਲ ਮੰਮੀ ਜੀ।
ਬਸ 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 ਕਰ।
ਪੈਰਾਂ ਪੈਰਾਂ ਨੂੰ ਤੇ ਹੱਥ ਲਾ ਲੈਂਦਿਆ ਕਰੋ, ਪੈਰ ਤੇ ਅੱਗੇ ਕਰ ਦਿਆ ਕਰੋ ਮੰਮੀ ਜੀ ਤੁਸੀਂ।
ਤੂੰ ਜਿੱਦਾਂ ਮੇਰੇ ਪੈਰਾਂ ਨੂੰ ਹੱਥ ਲਾਉਣੀ ਹੈ ਨਾ, ਤੂੰ ਤਾਂ ਮੈਨੂੰ ਲੱਗਦਾ ਮੇਰਾ ਤਰੋਹ ਕੱਢ ਦੇਣਾ ਕਿਸੇ ਦਿਨ। ਆ ਫੜ ਚਾਹ ਪੀ ਲੈ।
ਮੰਮੀ ਇੱਥੇ ਬਹਿ ਕੇ ਵੀ ਨਹੀਂ ਰਮਾਨ।
ਪੀ ਲੈ ਜਿੱਥੇ ਪੀਣੀ ਹੈ।
ਬੜੇ ਗੁੱਸੇ 'ਚ ਜੇ।
ਗੁੱਸੇ 'ਚ ਨਾ ਹੋਵੇ ਤੇ ਕੀ ਕਰਾਂ? ਜਾ ਕੇ ਵੇ ਸੂਰਜ ਕਿੱਥੇ ਆ ਗਿਆ ਵਾ, ਤੇ ਉਹ ਹਲੇ ਸੁੱਤੀ ਨਹੀਂ ਉੱਠਣ ਡਈ, ਹਲੇ ਹੁਣ ਉੱਠੀ ਐ। ਤੈਨੂੰ ਆਪਣੇ ਆਪ ਨੀ ਪਤਾ ਲੱਗਦਾ ਵੀ ਕੰਮ ਕਰਨਾ ਹੁੰਦਾ ਘਰ ਦਾ?
ਸੌਰੀ ਮੰਮੀ ਜੀ।
ਸੌਰੀ ਸੂਰੀ ਕਿਹਾ ਰੋਜ਼ ਰੋਜ਼ ਗੱਲ ਨਹੀਂ ਬਣਨੀ, ਸਿੱਧੀ ਗੱਲ ਹੈ, ਠੀਕ ਹੈ ਨਾ? ਰੋਜ਼ ਰੋਜ਼ ਸੌਰੀ ਨਹੀਂ ਮੈਂ ਸੁਣਨਾ। ਅਕਲ ਸਿੱਖੋ ਕੋਈ, ਨਾਲੇ ਮਾਂ ਪਿਓ ਨੇ ਅਕਲ ਨਹੀਂ ਦਿੱਤੀ। ਮਾਂ ਪਿਓ ਵਿਆਹਣ ਦੀਆਂ ਕਾਹਲੀਆਂ ਕਰ ਦਿੰਦਾ, ਮਾਂ ਪਿਓ ਨੂੰ ਅਕਲ ਦੇਣ ਦਾ ਨਹੀਂ ਪਤਾ ਹੁੰਦਾ ਵੀ ਅਕਲ ਵੀ ਦੇਣੀ ਪੈਂਦੀ ਆ ਜੇ ਅਗਲੇ ਘਰ ਘੱਲਣੀਆਂ ਧੀਆਂ ਭੈਣਾਂ ਦੇ। ਜਾ ਬੇਕਰ ਚਾਹ ਪੀ।
ਹਿੰਮਤ ਕਿੱਥੇ ਆ ਮੰਮੀ, ਮੈਂ ਇਕੱਲੀ ਨੇ ਨਹੀਂ ਪੀਣੀ ਚਾਹ।
ਨਹੀਂ ਨਹੀਂ, ਮੈਂ ਮਰ ਜਾ ਕਿੱਥੇ, ਅੱਕ ਚੱਜੀ ਆ ਕੁੜੀ। ਹਿੰਮਤ ਕਹਿ ਕੇ ਨਾਂ ਨਹੀਂ ਬੁਲਾਉਣਾ, ਨਾਂ ਨਹੀਂ ਲਈਦਾ ਹੁੰਦਾ ਘਰ ਵਾਲੇ ਦਾ, ਠੀਕ ਹੈ ਨਾ? ਸਰਦਾਰ ਜੀ ਕਿਹਾ ਕਰ ਤੇ ਵੇਖ ਲਾ, ਮੈਂ ਹਾਲੇ ਤੱਕ ਹਿੰਮਤ ਦੇ ਪਾਪਾ ਕਹਿ ਕੇ ਆਵਾਜ਼ ਮਾਰਦੀ ਆ, ਸਿੱਧੀ ਗੱਲ ਤੈਨੂੰ ਦੱਸਾਂ ਈ।
ਤੇ ਮੰਮੀ ਹੁਣ ਅਜੇ ਨਿਆਣਾ ਹੈ ਨਹੀਂ, ਮੈਂ ਬਗਾਨਿਆਂ ਦਾ ਪਾਪਾ ਬਣਾਦਾ ਉਹਨੂੰ।
ਸਰਦਾਰ ਜੀ ਕਹਿ ਕੇ ਬੁਲਾਇਆ ਕਰ ਚੰਗਾ, ਇੱਥੇ ਆਪਣੇ ਨਾ ਇੱਥੇ ਦਿਮਾਗ 'ਚ ਬਾੜਾ ਵੀ ਸਰਦਾਰ ਜੀ ਕਹਿਣਾ ਵਾ।
ਚਲੋ ਠੀਕ ਆ। ਕਿੱਥੇ ਗਏ ਸਰਦਾਰ ਜੀ?
ਸਰਦਾਰ ਜੀ ਦੇ ਬਾਹਰ ਹੋਣਾ। ਭੈਣਾ ਤੂੰ ਤਾਂ ਸਿਰ ਹੀ ਬੜਾ ਖਾਨੀ। ਨਹੀਂ ਭੈਣਾ, ਮੈਂ ਤੇ ਤੈਨੂੰ ਨਾ ਹੀ ਠਾਉਂਦੀ ਤੇ ਚੰਗਾ ਸੀ, ਮੈਂ ਤੇ ਬਿਪਤਾ ਸਹੇੜ ਲਈ ਤੈਨੂੰ ਠਾਲ ਕੇ। ਮੈਂ ਤੇ ਹਲੇ ਅੱਧਾ ਦਿਨ ਪਿਆ ਕੰਮ ਕਰਨ 'ਚ, ਤੂੰ ਤੇ ਵਿਹਲੀ ਐ। ਕੀ ਖਾ ਕੇ ਜੰਮਿਆ ਤੇਰੀ ਮਾਂ ਨੇ ਤੈਨੂੰ? ਦੱਸੀ ਮੈਨੂੰ ਮਾੜਾ ਜਿਹਾ, ਕੀ ਖਾਧਾ ਈ ਤੇਰੀ ਮਾਂ ਨੇ?
ਪੁੱਛੂੰਗੀ ਜਦੋਂ ਆਊਗੀ। ਹੋਰ ਵੀ ਬੜਾ ਕੋ ਪੁੱਛਣਾ ਉਹਨੂੰ ਮੰਮੀ, ਮੈਂ ਬੜਾ ਕੋ ਪੁੱਛਣਾ ਵਾ।
ਠੀਕ ਹੈ, ਪੁੱਛ ਲਈ ਚੰਗਾ। ਕੀ ਪੁੱਛਣਾ ਤੂੰ? ਇਹੋ ਮੈਂ ਕਹਿਤਾ ਕਿ ਕੀ ਖਾ ਕੇ ਜੰਮਿਆ, ਹੋਰ ਤੂੰ ਕੀ ਪੁੱਛਣਾ ਨੂੰ?
ਤੁਹਾਨੂੰ ਥੋੜਾ ਪੁੱਛਣਾ ਵਾ, ਆਪਣੀ ਮਾਂ ਨੂੰ ਪੁੱਛਣਾ ਵਾ ਵੀ ਦੱਸ ਕੇ ਜਾ ਕਿਹੜੀ ਕਿਹੜੀ ਰੈਸਪੀ ਖਾਧੀ, ਕਿਹੜੀ ਕਿਹੜੀ ਚੀਜ਼ ਖਾਧੀ। ਉਹ ਕਹਿੰਦੀ ਉਹਨੂੰ ਨਾ ਆਪਣੀ ਸੱਸ ਨੂੰ ਬੁਲਾਇਆ ਚਲਾਇਆ ਕਰੀ, ਨਹੀਂ ਤੇ ਉਹਨਾਂ ਨੇ ਕਹਿਣਾ ਕੁੜੀ ਬੜੀ ਆਕੜ ਵਾਲੀ ਆ, ਜੇ ਮੈਂ ਬੋਲਦੀ ਆ ਤੇ ਤੇਰਾ ਸਿਰ ਖਾਧਾ ਜਾਂਦਾ ਵਾ। ਹਾਂ,
ਚੱਲ ਚਾਹ ਪੀ ਲਾ। ਪਤਾ ਨੀ ਕਿੱਥੋਂ ਆ ਗਈ ਮੋਟੀ ਮੱਤ ਵਾਲੀ ਮੇਰੇ ਘਰ, ਨਾ ਅਕਲ ਆ ਨਾ ਲੈਣਾ ਨਾ ਦੇਣਾ। ਇੱਥੇ ਕੋਈ ਆ ਗਿਆ ਇਹਨੂੰ ਵੇਖਣ ਵਾਲਾ ਤੇ ਮੈਂ ਕੀ ਕਹੂੰਗੀ ਵੀ ਹਾਲੇ ਸੁੱਤੀ ਉੱਠਣ ਡਈ, ਕਿਤੇ ਇੰਨਾ ਨੀ ਮੈਂ ਚੱਜ ਦੇ ਕੱਪੜੇ ਪਾ ਕੇ ਤਿਆਰ ਹੋ ਜਾ। ਮੁੰਡਾ ਵੀ ਨੀ ਆਖੇ ਲੱਗਦਾ, ਇਹ ਵੀ ਨੀ ਆਖੇ ਲੱਗਦੀ। ਉਹਨੂੰ ਕਹਿੰਦੀ ਆ ਤਾਂ ਉਹ ਮੇਰੇ ਮੇਰਾ ਕਸੂਰ ਕੱਢਦਾ ਹੈ। ਕੋਈ ਗੱਲ ਕਰਨ ਵਾਲੀ ਇਹਨਾਂ ਦੇ ਵਿੱਚ? ਧਰਮਣਾ ਉਹਨੇ ਆਖਣਾ ਮੈਂ ਤੇ ਚੱਲੀ ਕਿਸੇ ਬੰਨੇ। ਹਾਏ ਰੱਬਾ, ਮੇਰੀ ਕਿਸਮਤ ਕਦੋਂ ਚੰਗੀ ਲਿਖੇਗਾ? ਮੇਰੀ ਕਿਸਮਤ ਇੰਨੀ ਮਾੜੀ ਲਿਖੀ ਹੈ ਨਾ ਰੱਬ ਨੇ, ਕਹਿਣ ਦੀ ਗੱਲ ਨੀ। ਨਾ ਮੇਰੇ ਇੱਥੇ ਕੋਈ ਸੁਣਦਾ, ਮੇਰੀ ਸਾਰੀ ਜ਼ਿੰਦਗੀ ਏਦਾਂ ਹੀ ਲੰਘ ਚੱਲੀ। ਪਹਿਲਾਂ ਸੱਸ ਨਹੀਂ ਸੁਣਦੀ ਹੁੰਦੀ, ਹੁਣ ਮੇਰੀ ਵਾਰੀ ਆਈ ਹੈ ਤੇ ਮੇਰੀ ਨੂੰਹ ਤੇ ਮੇਰਾ ਮੁੰਡਾ ਨਹੀਂ ਸੁਣਦਾ ਵੇ।
ਕਿੱਦਾਂ ਚੱਪੜ ਚੱਪੜ ਕਰਦੀ ਆ ਮਾਤਾ।
ਉੱਠ ਖਲੋਈ ਆ?
ਹਾਂਜੀ।
ਚੱਲ ਪੀ ਲੈ ਚਾਹ। ਨਹਾ ਲਿਆ? ਨਹਾਤਾ ਕਿੱਥੋਂ ਜ਼ਿਆਦਾ?
ਪਤਾ ਤਾਂ ਹੈਗਾ ਵਾ,
ਹੂੰ।
ਚਾਹ ਚੂਹ ਪੀ ਕੇ ਫੇਰ ਹੀ ਨਹਾਉਣਾ ਹੁੰਦਾ ਵਾ। ਬਾਰ ਬਾਰ ਰੋਜ਼ ਰੋਜ਼ ਉਹੀ ਸਵਾਲ ਉਹੀ ਸਵਾਲ।
ਦੱਸ ਤੇ ਦਿੱਤੀਆਂ ਆਦਤਾਂ ਆਪਣੀਆਂ ਵੀ ਮੈਂ ਜਿਹੜਾ ਵਾ ਚਾਹ ਪਾਣੀ ਪੀ ਕੇ ਫੇਰ ਹੀ ਮੇਰੇ ਕੋਲ ਕੁਛ ਹੁੰਦਾ ਵਾ। ਘੰਟਾ ਚਾਹੀਦਾ ਹੁੰਦਾ ਫਰੈਸ਼ ਹੋਣ ਲਈ।
ਠੀਕ ਆ। ਚੱਲ ਮਾਤਾ ਥੋੜੀ ਕਾਲੇ ਸੁਭਾਅ ਦੀ, ਬੋਲੇ ਨਾ ਗੱਲ ਕਰਨੀ ਉਹਨੇ।
ਉਹ ਕੰਮ ਵਾਲੀਆਂ ਰੱਖ ਲਓ, ਮੇਰੇ ਕੋਲ ਨੀ ਕੰਮ ਕੁੰਮ ਹੋਣਾ, ਸਿੱਧੀ ਜਿਹੀ ਗੱਲ ਵਾ। ਨਾ ਮੈਂ ਸਿੱਖਿਆ ਹੀ ਆ, ਪੜ੍ਹਨਾ ਆਉਂਦਾ ਬਸ, ਜੇ ਕਿਤਾਬ ਫੜਾਉਣੀ ਤੇ ਫੜਾ ਲਿਓ ਮੈਨੂੰ।
ਖਲੋ ਜਾ ਹਾਂ, ਮਹੀਨਾ ਕੁ ਰੱਖ ਲਾਂਗੇ। ਆ ਗਈ ਮਾਤਾ।
ਨਾਲੇ ਗੱਲ ਸੁਣੋ, ਪਾਰਲਰ 'ਚ ਜਾਣਾ ਈ।
ਲੈਣ ਕੁੜੀਏ, ਚਾਹ ਪੀ ਕੇ ਹੱਥ ਮੂੰਹ ਧੋ ਕੇ ਤਾਂ ਪਿਆਜ਼ ਕੱਟ, ਜਿਹੜਾ ਪਾਸਤਾ ਪੂਸਤਾ ਖਾਣਾ ਆਪਣੇ ਲਈ।
ਆਏ ਮੰਮੀ, ਕਿੰਨੀ ਅੱਖਾਂ 'ਚ ਪੈ ਗਏ ਆ।
ਪੈ ਗਿਆ ਤੇ ਕਰਨਾ ਹੀ ਪੈਣਾ ਵਾ। ਸਾਡੀਆਂ ਅੱਖਾਂ 'ਚ ਵੀ ਪੈਂਦੇ ਨੇ ਜੇ ਤੁਹਾਡੀ ਉਮਰ 'ਚ ਹੀ ਅਸੀਂ।
ਲੈ ਮੰਮੀ, ਚਾਹ ਤੇ ਪੀ ਲੈਂਦੇ, ਲੈ ਜਾ ਇਹਨੂੰ।
ਪੀ ਲੂਗੀ, ਨਾਲੇ ਕਿੱਥੇ ਜਾਣਾ ਆਖਣ ਨਹੀਂ।
ਮੈਨੂੰ ਬਹੁਤ ਬੈਡ ਸਮੈਲ ਆਉਂਦੀ ਹੈ ਇਹਦੇ ਤੋਂ, ਅਨੀਅਨ ਤੋਂ।
ਚੱਲ ਮਾਤਾ, ਚਾਹ ਤੇ ਪੀ ਲੈਂਦੇ, ਲੈ ਜਾ ਇਹਨੂੰ।
ਇੱਕ ਘੰਟਾ ਨਹੀਂ ਦੇ ਸਕਦੇ ਤੁਸੀਂ ਕਿਸੇ ਨੂੰ ਫਰੈਸ਼ ਹੋਣ ਲਈ?
ਤੈਨੂੰ ਕਹਿ ਰਿਹਾ ਮਾਤਾ ਕਾਲੇ ਸੁਭਾਅ ਦੀ ਆ, ਉਹਨੂੰ ਹੁੰਦਾ ਕਿ ਜਦੋਂ ਤੱਕ ਕੋਈ ਆ ਜਾਂਦਾ ਹੋਣਾ ਕੋਈ ਨਾ ਕੋਈ, ਉਹਨੇ ਕਹਿਣਾ ਨਹੁੰ ਧੀ ਆ ਤੇ ਤਿਆਰ ਤੁਰ ਹੋਈ ਨਹੀਂ ਆ।
ਮਾਰਕੀਟ ਜਾਣਾ ਵਾ।
ਚੱਲ ਕੋਈ ਨਹੀਂ, ਮੈਂ ਨਾਲ ਜਾਵਾਂ, ਇਕੱਲੀ ਹੋਏਗੀ?
ਪਰਮਿਸ਼ਨ ਲੈ ਕੇ ਦਿਓ। ਜਾਣ ਨੂੰ ਤੇ ਮੈਂ ਇਕੱਲੀ ਨੇ ਜਾਣਾ, ਇੱਕ ਸਕੂਟੀ ਲੈ ਦਿਓ ਬਸ।
ਪਰਮਿਸ਼ਨ ਕਾਹਦੀ?
ਸਕੂਟੀ ਓਦਾਂ ਵੀ ਖਰੀਦ ਕੇ ਰੱਖੋ ਹੁਣ ਮੇਰੇ ਲਈ। ਜਾਣਾ ਆਉਣਾ ਪੈਂਦਾ।
ਪੁਰਾਣੀ ਹੈ ਹੀ ਆ ਆਪਣੀ, ਨਵੀਂ ਕੀ ਕਰਨੀ ਤੂੰ? ਚੱਲਦੀ ਚੰਗੀ ਭਲੀ ਉਹ।
ਪੁਰਾਣੀ ਚੱਲ ਕੋਈ ਨਹੀਂ, ਚੱਲ ਜੂੰਗੀ ਉੱਤੇ ਹੀ।
ਨਾ।
ਹਾਂ, ਸਕੂਟਰੀਆਂ ਦੇ ਤਾਂ ਮੈਂ ਵੱਟ ਕੱਢ ਦਿੰਨੀ ਆ। ਮਾਤਾ ਆਉਂਦੀ, ਇਹਨੂੰ ਪੁੱਛ ਲਈ, ਕਹਿ ਦੀ, ਕਹਿ ਦਿਓ ਸੱਚ।
ਪੁੱਛ ਲੂੰ।
ਚੰਗਾ ਝਾਕਾ ਜਿਹਾ ਪੈ ਜਾਂਦਾ, ਜਿੱਦਾਂ ਸਹੇਲੀਆਂ ਨਾਲ ਬੋਲੀਦਾ ਸੀ ਨਾ, ਉਦਾਂ ਹੀ ਬਥੇਰੀਆਂ ਗਾਲਾਂ ਗੁਲਾਂ ਕੱਢੀ ਦੀਆਂ ਸੀ। ਜੇ ਨਿਕਲ ਨੁਕਲ ਜਾਣ ਤੇ ਗੁੱਸਾ ਨਾ ਕਰਿਓ।
ਚੱਲ ਚੱਲ ਜੀ, ਮੈਂ ਕਹਿ ਦੂੰ ਮਾਤਾ ਨੂੰ।
ਚਲੋ ਮਾਤਾ ਨੂੰ ਕਹਿ ਦੇ ਫਿਰ, ਹੁਣ ਆਉਣ ਡਈ।
ਚੱਲ ਕੋਈ ਨਹੀਂ, ਚੱਲ ਜੀ, ਪੁੱਛ ਦੂੰਗਾ।
ਮੈਂ ਇੱਦਾਂ ਚੱਲ ਜਾਣਾ ਵਾ ਤੇ ਬਸ ਮੇਕਅਪ ਕਰ ਲੈਣਾ ਵਾ ਤੇ ਤਿਆਰ ਮੈਂ ਆ ਕੇ ਹੀ ਹੋਣਾ ਵਾ ਫਿਰ।
ਤੇ ਨਹਾਉਣਾ ਨਹੀਂ ਆ?
ਮੰਮੀ ਨੇ ਨਹਾਉਣਾ ਕੀ, ਉੱਥੇ ਮੈਂ ਪਾਰਲਰ ਤੇ ਜਾਣਾ ਵਾ, ਤੁਹਾਨੂੰ ਸਮਝ ਹੀ ਨਹੀਂ ਲੱਗਦੀ ਬਾਰ-ਬਾਰ। ਉੱਥੋਂ ਆ ਕੇ ਮੈਂ ਫੇਰ ਦੁਬਾਰਾ ਤੋਂ ਨਹਾਉਂਗੀ? ਮੈਨੂੰ ਤੇ ਉਦਾਂ ਵੀ ਗਰਮੀਆਂ 'ਚ ਵੀ ਠੰਡ ਲੱਗਦੀ ਰਹਿੰਦੀ।
ਨਹੀਂ, ਕਿੱਥੇ ਜਾਣਾ ਤੂੰ ਹੁਣ? ਮੈਨੂੰ ਫੋਨ ਆਉਣ ਡੇ ਆ ਵੀ ਅਸੀਂ ਤੇਰੀ ਨੂੰਹ ਵੇਖਣ ਆਉਣਾ ਵਾ ਤੇ ਤੂੰ ਗਾਂ ਦੀਆਂ ਤਿਆਰੀਆਂ ਕਰੀ ਫਿਰਨ ਡਈ।
ਮਾਤਾ, ਪਾਰਲਰ ਤੇ ਜਾਣਾ, ਦਸ ਮਿੰਟ ਹੋ ਗਿਆ ਨਾ ਚੋਲਾਂ ਨੇ ਕੁਛ ਨਹੀਂ ਤੇ ਕੋਈ ਛੇਤੀ ਆ ਜਾਣਾ ਵਾ।
ਉਹ ਵੀ ਆਉਣ ਲੱਗੀਆਂ ਵਾ।
ਤੇ ਫਿਰ ਮੈਂ ਜਾਨੀ ਆ ਮਿੰਟੋ ਮਿੰਟ ਤੇ ਮੈਂ ਆ ਜਾਨੀ ਆ ਫਿਰ।
ਉਹ ਆਉਣ ਹੀ ਲੱਗੀਆਂ ਵਾ, ਮੈਨੂੰ ਉਹਨਾਂ ਦਾ ਫੋਨ ਆ ਗਿਆ ਵਾ ਵੀ ਅਸੀਂ ਤੇਰੀ ਨੂੰਹ ਵੇਖਣ ਲਈ ਆਉਣ ਲੱਗੀਆਂ ਵਾ।
ਉਹ
ਤੇ ਮੰਮੀ ਵੇਖਣ ਆਉਣ ਲਈ ਮੂੰਹ ਵੀ ਤੇ ਚੰਗਾ ਹੋਣਾ ਚਾਹੀਦਾ ਲਿਸ਼ਕ ਬੁਸ਼ਕ ਦਾ।
ਉਹ ਚੱਲ ਕੋਈ ਨਹੀਂ।
ਕਿੰਨਾ ਚਿਰ ਹੋ ਗਿਆ ਮੈਂ ਪਾਰਲਰ ਦੇ ਨਹੀਂ ਗਈ।
ਮੇਕਅਪ ਕਿੱਟ ਤੈਨੂੰ ਐਵੇਂ ਨਹੀਂ ਲਿਆ ਕੇ ਦਿੱਤੀ, ਵੇਖਣ ਲਈ ਨਹੀਂ ਲਿਆ ਕੇ ਦਿੱਤੀ ਉਹ, ਠੀਕ ਹੈ ਨਾ? ਉਹ ਮੇਕਅਪ ਕਿੱਟ ਮੇਕਅਪ ਚੋਂ ਮੇਕਅਪ ਕੱਢ ਕੇ ਕਰ ਤੇ ਬੜੀ ਸੋਹਣੀ ਹੈ ਤੂੰ।
ਮੈਨੂੰ ਨਹੀਂ ਕਰਨਾ ਆਉਂਦਾ ਇਹਦੇ ਲਿਪ ਪੁੱਛ ਜੇ।
ਉਹ ਮਾਤਾ ਕੋਈ ਨਹੀਂ ਹੁੰਦਾ, ਨਾ ਲੜਾਈ ਪਾ, ਹੋ ਹੁੰਦੇ ਦਸ ਮਿੰਟ ਸਕੂਟੀ ਤੇ ਹੋਣਾ ਨੇ।
ਵੇ ਹਿੰਮਤ, ਤੂੰ ਹੀ ਮੇਰੀ ਗੱਲ ਮੰਨ ਲਾ, ਇਹਨੇ ਤੇ ਲਾ ਲਈ ਲੋਈ ਤੇ ਤੇ ਕੀ ਕਰੂਗਾ ਕੋਈ?
ਯਾਰ ਮਾਤਾ ਕੋਈ ਗੱਲ ਨਹੀਂ, ਤੂੰ ਕੰਮ ਕੁਮ ਸਾਂਭ ਆਪਣਾ ਤੇ ਕੋਈ ਨਹੀਂ।
ਤੇ ਕੰਮ ਤੇ ਕਰ ਲੈ ਆਪਣਾ, ਪਾਸਤਾ ਤੇ ਬਣਾ ਲੈ, ਇਹਨੂੰ ਕਹਿ ਬਿਊਟੀ ਪਾਰਲਰ
ਕੋਈ ਨਹੀਂ,
ਉੱਥੋਂ ਖਾ ਲੂਗੀ,
ਮੇਕਅਪ ਚੱਲ ਜੂਗੀ।
ਖਾ ਪੀ ਲੈਣਾ ਵਾ ਮੈਂ।
ਉੱਥੋਂ ਖਾ ਲੂਗੀ।
ਸਮਝਾ ਦਿਓ ਮੰਮੀ ਜੀ ਨੂੰ।
ਮਾਤਾ ਕੀ ਲੜਾਈ ਪਾਈ ਨਵੀਂ ਨਵੀਂ ਨੂੰ ਬਹੁ ਇਹ ਤੂੰ ਲੜਾਈ ਪਾਈ ਹੁੰਦੀ ਹੈ।
ਵੇ ਭਰਾਵਾ, ਮੈਂ ਤੇ ਸਮਝਾਉਣੀ ਤੇ ਸਮਝਦੇ ਨਹੀਂ ਦੋਵੇਂ ਜੀ ਗੱਲ ਨੂੰ।
ਮੈਂ ਕਹਿਣ ਡਿਆ ਕਿ ਲੜਾਈ ਨਾ ਪਾ, ਜੇ ਨਵੀਂ ਸਵੀਂ ਹੈ ਰਲ ਮਿਲ ਜਾਣਾ ਨੇ।
ਉਹ ਤੇ ਨਵੀਂ ਸਵੀਂ ਕਿੰਨੇ ਦਿਨ ਰਹੂਗੀ?
ਤੇ ਮਹੀਨਾ ਦੋ ਮਹੀਨੇ ਤੇ ਰਹੂਗੀ।
ਹਾਏ ਵੇ, ਅਸੀਂ ਜਦੋਂ ਵਿਆਹੀਆਂ ਆਈਆਂ ਸੀ, ਅਸੀਂ ਆਉਂਦੀਆਂ ਕੰਮੇ ਲੱਗ ਗਈਆਂ ਤੇ ਸਾਨੂੰ ਤੇ ਕਿਸੇ ਨੇ ਆਖਿਆ ਨਾ ਵੀ ਨਵੀਆਂ ਸਵੀਆਂ ਵਿਆਹੀਆਂ ਆਈਆਂ ਜੇ।
ਉਹ ਤੁਹਾਡੇ ਜ਼ਮਾਨੇ ਹੋਰ, ਹੁਣ ਜ਼ਮਾਨੇ ਹੋਰ ਵਾ, ਹੁਣ ਮੇਕਅਪ ਕਰਕੇ ਰਹਿੰਦੀਆਂ ਵਾ, ਹੁਣ ਤਾਂ ਅੱਧਾ ਘੰਟੇ ਨੂੰ ਆ ਜਾਣਾ ਚੋਣਾ ਸਕੂਟੀ ਤੇ।
ਤੇ ਪੁੱਤ ਮੇਕਅਪ ਤੇ ਮੰਨਿਆ ਕਰਨਾ ਹਨਾ, ਤੇ ਘਰ ਜਿਹੜਾ ਲੈਂਦਾ ਉਹ ਕਰ ਲੈਣ।
ਉਹ ਪਾਰਲਰ ਤੇ ਕ- ਕਰਾਉਣਾ ਨਾ ਥਰੈਡਿੰਗ ਥਰੂਡਿੰਗ ਜੀ।
ਥਰੈਡਿੰਗ ਨੂੰ ਹੋ ਗਏ ਦੋ ਮਹੀਨੇ ਹੋਈ ਨੂੰ, ਹਲੇ ਕੱਲ ਤੇ ਵਿਆਹ ਕੇ ਆਈ, ਹਲੇ ਤੇ ਥਰੈਡਿੰਗ ਹੋਣ ਵਾਲੀ ਨਹੀਂ ਉਹਦੀ।
ਮੈਂ ਚਾਹ ਪੀ ਲਾਂ ਕਿ ਨਾ, ਕਿ ਤੂੰ ਮੇਰਾ ਵੀ ਸਿਰ ਖਾ।
ਪੀਲਾ ਭਰਾਵਾ।
ਮਾਤਾ ਦੇ ਬਹੁਤੀ ਤੇਜ਼ ਲੈ ਪਈ, ਭਾਣੀ ਕਿੱਦਾਂ ਸਾਂਭੀ ਰਹਿੰਦੀ, ਬਾਪੂ ਨੇ ਕਿੱਦਾਂ ਸਾਂਭਿਆ ਇਹਨੂੰ। ਇਹ ਜਿੰਨੀ ਤਾਂ ਨੂੰ ਤੇ ਥਾਂ ਜ਼ਿਆਦਾ ਹੀ ਆਪਦੀ।